ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਤੇ ਉਧਰ ਡੇਰਾ ਪ੍ਰਮੁੱਖ Ram Rahim ਦੇ ਵੱਲੋਂ ਮੁੜ ਤੋਂ ਪੈਰੋਲ ਮੰਗੀ ਗਈ ਹੈ। 21 ਦਿਨਾਂ ਦੀ ਪੈਰੋਲ ਦੀ ਮੰਗ ਕੀਤੀ ਹੈ Ram Rahim ਨੇ। High Court ਨੂੰ ਅਰਜ਼ੀ ਪਾ ਦਿੱਤੀ ਗਈ ਹੈ ਤੇ ਹਰਿਆਣਾ ਸਰਕਾਰ ਨੂੰ ਵੀ ਅਰਜ਼ੀ ਦਿੱਤੀ ਗਈ ਹੈ, ਕਿਉਂਕਿ ਬੀਤੇ ਦਿਨ SGPC ਦੇ ਵੱਲੋਂ ਪਟੀਸ਼ਨ ਇੱਕ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਹਰਿਆਣਾ ਕੋਰਟ ਨੇ ਇਹ ਹੁਕਮ ਜਾਰੀ ਕੀਤੇ ਸਨ ਕਿ ਹਰਿਆਣਾ ਸਰਕਾਰ ਆਪਣੀ ਮਰਜ਼ੀ ਦੇ ਨਾਲ ਪੈਰੋਲ ਨਾ ਦੇ ਦਿਆ ਕਰੇ, ਆਪਣੀ ਮਰਜ਼ੀ ਦੇ ਨਾਲ ਫਰਲੋ ਤੇ ਨਾ ਭੇਜ ਦਿਆ ਕਰੇ, ਬਲਕਿ High Court ਤੋਂ ਜਿਹੜੀ ਹੈ ਇਜਾਜ਼ਤ ਲਈ ਜਾਵੇ। ਹੁਣ ਇਸੇ ਦੇ ਚੱਲਦਿਆਂ ਹੀ Ram Rahim ਨੇ ਹਰਿਆਣਾ ਸਰਕਾਰ ਦੇ ਨਾਲ ਨਾਲ High Court ਨੂੰ ਵੀ ਅਰਜ਼ੀ ਭੇਜੀ ਹੈ। 21 ਦਿਨਾਂ ਦੀ ਫਰਲੋ ਦੀ ਮੰਗ ਕੀਤੀ ਗਈ ਹੈ, ਇਜਾਜ਼ਤ ਮੰਗੀ ਗਈ ਹੈ। ਇਸ ਤੇ ਜਵਾਬ ਵੀ ਮੰਗਿਆ ਗਿਆ ਹੈ। ਸੁਣਵਾਈ ਜਿਹੜੀ ਹੈ ਉਹ 2 ਜੁਲਾਈ ਨੂੰ ਹੋਵੇਗੀ, ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ। ਐਕਟਿੰਗ ਚੀਫ ਜਸਟਿਸ ਦੀ ਬੈਂਚ ਜਿਹੜੀ ਹੈ ਇਸ ਮਾਮਲੇ ਤੇ ਸੁਣਵਾਈ ਕਰੇਗੀ। ਜਦੋਂ ਜਦੋਂ Ram Rahim ਪੈਰੋਲ ਤੇ ਬਾਹਰ ਆਉਂਦੇ ਨੇ, ਉਦੋਂ ਉਦੋਂ ਨਵੇਂ ਵਿਵਾਦ ਖੜੇ ਹੋ ਜਾਂਦੇ ਨੇ। ਸਿੱਖ ਪੱਖੀ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ Ram Rahim ਨੂੰ ਨਹੀਂ ਅਜਿਹੇ ਤਰੀਕੇ ਨਾਲ ਪੈਰੋਲ ਤੇ ਬਾਹਰ ਭੇਜਿਆ ਜਾਣਾ ਚਾਹੀਦਾ, ਕਿਉਂਕਿ ਫਿਰ ਬੰਦੀ ਸਿੰਘਾਂ ਦਾ ਮੁੱਦਾ ਉੱਠ ਖੜਦਾ ਹੈ। ਅਜਿਹੇ ਵਿੱਚ ਮੁੜ ਤੋਂ SGPC ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਤੇ ਹੁਣ ਕਿਉਂਕਿ Ram Rahim ਨੇ ਮੁੜ ਤੋਂ 21 ਦਿਨਾਂ ਦੀ ਪੈਰੋਲ ਮੰਗੀ ਹੈ, ਬੀਤੀ ਵਾਰ 40 ਦਿਨਾਂ ਦੀ ਪੈਰੋਲ ਤੇ ਆਏ ਸਨ। ਇਸ ਨੂੰ ਲੈ ਕੇ SGPC ਦੇ ਮੈਂਬਰ Gurbaksh Singh Khalsa ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਵੀ ਕਿਹਾ ਹੈ ਕਿ ਪੈਰੋਲ ਜਿਹੜੀ ਹੈ ਨਹੀਂ ਦਿੱਤੀ ਜਾਣੀ ਚਾਹੀਦੀ। ਸੋ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ D5 channel Punjabi ਨਾਲ ਜੁੜਨ ਵਾਸਤੇ। ਸਰ, Ram Rahim ਦੇ ਵੱਲੋਂ ਮੁੜ ਤੋਂ ਪੈਰੋਲ ਦੀ ਜਿਹੜੀ ਹੈ ਉਹ ਮੰਗ ਕੀਤੀ ਗਈ ਹੈ। High Court ਨੂੰ ਵੀ ਅਰਜ਼ੀ ਲਿਖੀ ਹੈ ਤੇ ਹਰਿਆਣਾ ਸਰਕਾਰ ਨੂੰ ਵੀ ਅਰਜ਼ੀ ਲਿਖੀ ਹੈ ਕਿ 21 ਦਿਨਾਂ ਦੀ ਮੈਨੂੰ ਜਿਹੜੀ ਪੈਰੋਲ ਹੈ ਉਹ ਦਿੱਤੀ ਜਾਵੇ। ਜੀ, ਕੀ ਕਹਿਣਾ ਚਾਹੋਗੇ?
ਦੇਖੋ, Ram Rahim ਜਿਹੜੇ ਹੈਗੇ ਆ, ਮਤਲਬ ਉਹ ਹਜੇ ਤੱਕ ਇਸ ਤਰ੍ਹਾਂ ਨਾਲ ਆ ਜੇਲ੍ਹ ਕੱਟ ਰਹੇ ਜਿਸ ਤਰ੍ਹਾਂ ਉਹ ਸਰਕਾਰੀ ਗੈਸਟ ਹੁੰਦੇ ਆ।
ਜੀ, ਜੀ।
ਤੇ ਕਿਉਂਕਿ ਭਾਜਪਾ ਸਰਕਾਰ ਬੜੀ ਮਿਹਰਬਾਨ ਉਹਨਾਂ ਤੇ ਰਹੀ ਆ ਔਰ ਹਰਿਆਣੇ ਦੀ ਜਿਹੜੀ ਸਰਕਾਰ ਉਹਨੇ ਬਾਰ-ਬਾਰ ਉਹਨਾਂ ਨੂੰ ਪਰੋਲ ਦਿੱਤੀ ਆ ਔਰ ਪਰੋਲ ਵੀ 40-40 ਦੇ ਦਿਨ ਦੀ ਦਿੱਤੀ ਆ ਔਰ 8 ਵਾਰ ਪਰੋਲ ਤੇ ਆ ਚੁੱਕੇ ਆ।
ਜੀ।
ਔਰ ਹੁਣ ਦੁਬਾਰਾ ਫਿਰ ਮੰਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ High Court 'ਚ ਪਟੀਸ਼ਨ ਪਾਈ ਸੀਗੀ ਔਰ ਸ਼੍ਰੋਮਣੀ ਕਮੇਟੀ ਨੇ ਕਿਹਾ ਸੀਗਾ ਕਿ ਇਹ ਜਿਹੜੀ ਵਾਰ-ਵਾਰ ਪਰੋਲ ਦੇਣੀ ਹੈਗੀ ਗਲਤ ਹੈਗੀ ਆ।
ਜੀ।
ਤੇ ਜਿੱਥੇ ਸਾਡੇ ਜਿਹੜੇ ਬੰਦੀ ਸਿੰਘ ਹੈਗੇ ਆ ਉਹਨਾਂ ਨੂੰ ਤਾਂ ਇੱਕ ਇੱਕ ਵਾਰ ਵੀ ਨਹੀਂ ਪਰੋਲ ਦਿੱਤੀ ਗਈ। ਜੇ ਰਾਜੋਆਣਾ ਸਾਹਿਬ ਨੂੰ ਪਰੋਲ ਦਿੱਤੀ ਗਈ ਤੇ ਸਿਰਫ ਤੇ ਸਿਰਫ ਇੱਕ ਕੁਝ ਘੰਟਿਆਂ ਦੀ ਪਰੋਲ ਦਿੱਤੀ ਗਈ ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਆ।
ਜੀ।
ਤੇ ਹੋਰ ਵੀ ਬਹੁਤ ਸਾਰੇ ਨੇ, ਭਾਈ ਜਗਤਾਰ ਸਿੰਘ ਹਵਾਰਾ ਨੇ ਜਾਂ ਹੋਰ ਸਿੰਘ ਨੇ ਜਿਨ੍ਹਾਂ ਨੂੰ ਪਰੋਲ ਦਾ ਹਜੇ ਤੱਕ ਕਦੀ ਨਾਂ ਨਹੀਂ ਲਿਆ ਗਿਆ ਸਰਕਾਰ ਵੱਲੋਂ।
ਜੀ।
ਤੇ ਜੇ ਇੱਕ ਪਾਸੇ Ram Rahim ਆ ਜਿਹਦੇ ਉੱਤੇ ਇੰਨੇ ਸੰਗੀਨ ਜੁਰਮ ਆ, ਕਤਲ ਦੇ ਕੇਸ ਹੈਗੇ ਆ, ਹੋਰ ਬਲਾਤਕਾਰ ਦੇ ਕੇਸ ਹੈਗੇ ਆ, ਤੇ ਬਾਰ-ਬਾਰ ਉਹ ਸਰਕਾਰ ਜਦੋਂ ਉਹਨੂੰ ਪਰੋਲ ਦਿੰਦੀ ਆ ਤੇ ਮੈਂ ਸਮਝਦਾ ਕਿ ਉਹਦੇ ਨਾਲ ਸਿੱਖ ਭਾਵਨਾ ਜਿਹੜੀਆਂ ਬਾਰ-ਬਾਰ ਉਹ ਹਰਟ ਹੁੰਦੀਆਂ ਹੈਗੀਆਂ, ਉਹਨਾਂ ਨੂੰ ਇਸ ਗੱਲ ਦਾ ਇਹ ਤਕਲੀਫ ਪਹੁੰਚਦੀ ਆ ਕਿ ਸਾਡੇ ਲਈ ਕਾਨੂੰਨ ਕੁਝ ਹੋਰ ਆ ਤੇ ਜਿਹੜਾ ਕੋਈ ਇਹਨਾਂ ਦਾ ਆਪਣਾ ਜਿਹਦੇ ਨਾਲ ਇਹਨਾਂ ਦੀ ਸਾਂਝ ਹੈਗੀ ਆ ਉਹਦੇ ਲਈ ਕਾਨੂੰਨ ਕੁਝ ਹੋਰ ਆ।
ਜੀ, High Court ਵੀ ਹੁਕਮ ਕਰ ਦਿੱਤੇ ਨੇ ਕਿ ਭਾਈ SGPC ਨੇ ਜੋ ਪਟੀਸ਼ਨ ਪਾਈ ਸੀ ਉਹਦੇ ਤਹਿਤ ਹੁਕਮ ਦਿੱਤੇ ਗਏ ਨੇ ਕਿ ਅਸੀਂ ਫੈਸਲਾ ਲਵਾਂਗੇ। ਇਸ ਕਰਕੇ ਸਰਕਾਰ ਕੋਈ ਫੈਸਲਾ ਨਹੀਂ ਲੈ ਪਾ ਰਹੀ ਕਿਉਂਕਿ ਛੁੱਟੀਆਂ ਨੇ, ਤਾਂ ਇਸ ਕਰਕੇ ਮਾਮਲੇ ਦੀ ਸੁਣਵਾਈ 2 ਜੁਲਾਈ ਨੂੰ ਹੋਵੇਗੀ, ਉਦੋਂ ਪਤਾ ਲੱਗੇਗਾ ਕਿ ਪੈਰੋਲ ਦੇਣੀ ਹੈ ਕਿ ਨਹੀਂ ਦੇਣੀ। ਜੀ।
ਹਾਂਜੀ, ਚਲੋ High Court ਦੇ ਫੈਸਲੇ ਦਾ ਅਸੀਂ ਸਵਾਗਤ ਕਰਦੇ ਜੋ High Court ਨੇ ਪਿਛਲੇ ਦਿਨਾਂ 'ਚ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਉਦੋਂ ਤੱਕ ਸਰਕਾਰ ਨੂੰ ਪੈਰੋਲ ਨਾ ਦੇਵੇ ਜਦ ਤੱਕ High Court ਇਸ ਗੱਲ ਲਈ ਇਜਾਜ਼ਤ ਨਹੀਂ ਦਿੰਦੀ ਹੈਗੀ। ਤੇ ਮੈਂ ਸਮਝਦਾ ਕਿ ਹੁਣ ਵੀ ਜੇ 2 ਤਰੀਕ ਨੂੰ ਵੀ ਫੈਸਲਾ ਆਉਂਦਾ ਤੇ ਉਹਨੂੰ ਪੈਰੋਲ ਨਹੀਂ ਦਿੱਤੀ ਜਾਣੀ ਚਾਹੀਦੀ।
ਜੀ ਖਾਲਸਾ ਸਾਹਿਬ, ਕਾਰਨ ਕੀ ਸਮਝਦੇ ਹੋ ਕਿ ਸਰਕਾਰ ਬਾਰ-ਬਾਰ ਜੋ ਪੈਰੋਲ ਦੇ ਦਿੰਦੀ ਹੈ, ਇਹੋ ਜਿਹਾ ਕੀ ਵੱਡਾ ਪਿੱਛੇ ਕਾਰਨ ਹੋ ਸਕਦਾ ਹੈ?
ਦੇਖੋ, ਵੋਟ ਪੋਲਿਟਿਕਸ ਹੀ ਆ, ਹੋਰ ਤਾਂ ਕੋਈ ਕਾਰਨ ਨਹੀਂ ਹੈਗਾ, ਕਿਉਂਕਿ ਉਹਦੇ ਪੈਰੋਕਾਰ ਵੱਡੀ ਗਿਣਤੀ ਵਿੱਚ ਜਿੱਥੇ ਜਿੱਥੇ ਬੈਠੇ ਨੇ, ਚਾਹੇ ਹਰਿਆਣਾ 'ਚ ਬੈਠੇ ਨੇ, ਚਾਹੇ ਪੰਜਾਬ ਦੇ ਮਾਲਵਾ ਖਿੱਤੇ 'ਚ ਬੈਠੇ ਨੇ, ਸਿਰਫ ਉਹ ਵੋਟ ਪੋਲਿਟਿਕਸ ਕਰਕੇ ਉਹਦੇ ਪੈਰੋਕਾਰਾਂ ਨੂੰ ਖੁਸ਼ ਕਰਨ ਲਈ ਤੇ ਉਹ ਉਹਨਾਂ ਦੀਆਂ ਵੋਟਾਂ ਲੈਣ ਲਈ ਸਾਰੀ ਜਿਹੜੀ ਹੈ ਗੇਮ ਕੀਤੀ ਜਾਂਦੀ ਆ। ਤੇ ਦੂਜੇ ਤਰੀਕੇ ਨਾਲ ਇਹ ਸਮਝ ਲਓ ਵੀ ਸਿੱਖਾਂ ਨੂੰ ਵੀ ਕਿਸੇ ਤਰੀਕੇ ਨਾਲ ਵਾਰ-ਵਾਰ ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਸਾਡੇ ਲਈ ਦੂਜੇ ਨੰਬਰ ਤੇ ਸ਼ਹਿਰੀ ਹੋ।
ਜੀ ਖਾਲਸਾ ਸਾਹਿਬ, ਜੇ ਐਤਕੀ ਵੀ ਪੈਰੋਲ ਮਿਲ ਜਾਂਦੀ ਹੈ, ਫਿਰ SGPC ਦਾ ਅਗਲਾ ਕਦਮ ਕੀ ਹੋਵੇਗਾ? ਕਿ SGPC ਦੁਬਾਰਾ ਕੋਈ ਮੰਗ ਕਰੇਗੀ ਜਾਂ ਕੋਈ ਪਟੀਸ਼ਨ
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪਹਿਲਾਂ ਤੋਂ ਕਾਨੂੰਨੀ ਲੜਾਈ ਲੜ ਰਹੀ ਆ ਔਰ ਅਸੀਂ ਇਸ ਲੜਾਈ ਨੂੰ ਅੱਗੇ ਵੀ ਲੜਾਂਗੇ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈਗੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਵੀ ਵਿਰੋਧ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਜੋ ਵੀ ਸਾਡੇ ਕਾਨੂੰਨੀ ਮਾਹਰ ਨੇ ਉਹਨਾਂ ਦੇ ਨਾਲ ਸਲਾਹ ਕਰਕੇ ਅਦਾਲਤ ਰਾਹੀਂ ਜੋ ਵੀ ਇਨਸਾਫ ਦੀ ਗੱਲ ਹੈ ਉਹ ਅਸੀਂ ਜ਼ਰੂਰ ਕਰਾਂਗੇ।
ਜੀ ਖਾਲਸਾ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੱਸ ਦਈਏ ਕਿ 2 ਜੁਲਾਈ ਨੂੰ ਇਸ ਮਾਮਲੇ ਦੀ ਸੁਣਵਾਈ ਹੋਵੇਗੀ। 2 ਜੁਲਾਈ ਨੂੰ ਪਤਾ ਲੱਗੇਗਾ ਕਿ Ram Rahim ਨੂੰ ਪੈਰੋਲ ਤੇ ਭੇਜਿਆ ਜਾ ਰਿਹਾ ਹੈ ਜਾਂ ਫਿਰ ਨਹੀਂ, ਤੇ ਵੇਖਣਾ ਹੋਵੇਗਾ ਕਿ High Court Ram Rahim ਦੀ ਫਰਲੋ ਨੂੰ ਲੈ ਕੇ ਕੀ ਅਹਿਮ ਫੈਸਲਾ ਲੈਂਦੀ ਹੈ। ਬਣੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।